ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਇਹ ਸਮੁੱਚਾ ਸਮੂਹ ਗੁਰੂ ਨਾਨਕ ਨਾਮ ਲੇਵਾ ਭਾਈ ਭਾਈ ਤੇ ਸਮੂਹ ਸਾਰੇ ਵਰਗ ਉਹ ਬੜੀ ਚੜ੍ਹਦੀ ਕਲਾ ਨਾਲ ਮਨਾ ਰਹੇ ਆ। ਸੋ ਜਿੱਥੇ ਇਸ ਸ਼ਤਾਬਦੀ ਦੇ ਸੰਬੰਧ ਵਿੱਚ ਮਹਾਨ ਨਗਰ ਕੀਰਤਨ ਪ੍ਰਾਰੰਭ ਹੋਏ, ਇਸ ਮਹਾਨ ਸ਼ਤਾਬਦੀ ਵਿੱਚ ਸਹਿਜ ਪਾਠਾਂ ਦੇ ਭੋਗ ਪਏ, ਇਸ ਮਹਾਨ ਸ਼ਤਾਬਦੀ ਵਿੱਚ ਨਗਰ ਕੀਰਤਨ ਜਿਹੜੇ ਆ ਉਹ ਵੱਖ-ਵੱਖ ਸਥਾਨਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਮਹਾਂਪੁਰਸ਼ਾਂ ਵੱਲੋਂ ਉਹ ਸਾਰੇ ਪ੍ਰੋਗਰਾਮ ਉਲੀਕੇ ਗਏ ਤੇ ਜਿਹੜੇ ਸਾਡੀਆਂ ਖਾਲਸਾ ਇੰਸਟੀਟਿਊਸ਼ਨਸ ਆ, ਉਹਨਾਂ ਦੇ ਵਿੱਚ ਇਹ ਸੈਮੀਨਾਰ ਜਿਹੜੇ ਆ ਉਹ ਉਲੀਕੇ ਗਏ। ਤੇ ਅੱਜ ਦਾ ਇਹ ਸੈਮੀਨਾਰ ਅੰਤਰਰਾਸ਼ਟਰੀ ਸੈਮੀਨਾਰ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸਮਰਪਿਤ, ਤੇ ਜਿਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਬੁਲਾਰੇ, ਸਿੱਖ ਬੁਲਾਰੇ ਜਿਹੜੇ ਇਸ ਗੁਰਸ਼ਬਦ ਦੇ ਨਾਲ ਵੀ ਜੁੜੇ ਹੋ, ਡਾਕਟਰ ਬਲਕਾਰ ਸਿੰਘ ਜੀ, ਡਾਕਟਰ ਇੰਦਰਜੀਤ ਸਿੰਘ ਜੀ ਗੋਗੋਵਾਣੀ, ਡਾਕਟਰ ਗੁਰਮੀਤ ਸਿੰਘ ਜੀ ਸਿੱਧੂ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਤਿਕਾਰਯੋਗ ਸਰਦਾਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਉਚੇਚੇ ਤੌਰ ਤੇ ਪਹੁੰਚੇ ਆ। ਤੇ ਮੇਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਦਲਜੀਤ ਸਿੰਘ ਭਿੰਡਰ ਮੇਰੇ ਨਾਲ ਐਗਜ਼ੈਕਟਿਵ ਦਾ ਮੈਂਬਰ, ਨਾਲ ਅਜਮੇਰ ਸਿੰਘ ਜੀ ਖੇੜਾ ਤੇ ਨਾਲ ਸਰਦਾਰ ਅਮਰਜੀਤ ਸਿੰਘ ਜੀ, ਇਹ ਵੀ ਸਾਰੇ ਪਹੁੰਚੇ। ਤੇ 3-4 ਘੰਟੇ ਦੇ ਵਿੱਚ ਇਹ ਵਿਸ਼ੇਸ਼ ਵਿਲੱਖਣ ਪੱਖ ਇਸ ਸੈਮੀਨਾਰ ਦਾ ਇਹ ਰਿਹਾ ਕਿ ਮੈਂ 2 ਘੰਟੇ ਭਾਵੇਂ ਲੇਟ ਹੋ ਗਿਆ, ਅੰਮ੍ਰਿਤਸਰ ਗਿਆ ਸੀ, ਪਰ ਬੱਚੇ ਆ 3 ਵੱਜ ਚੱਲੇ ਆ ਤੇ ਵਿੱਚੇ ਟੀਚਰ ਸਾਹਿਬਾਨ ਤੇ ਵਿੱਚੇ ਸਾਡੇ ਜਥੇਦਾਰ ਸਾਹਿਬਾਨ ਤੇ ਉਚੇਚੇ ਤੌਰ ਤੇ ਇਹ ਵਕੀਲ ਸਾਹਿਬਾਨ, ਇਹ ਸਾਰਿਆਂ ਨੇ ਬੜੀ ਵਿਦਵਤਾ ਦੇ ਨਾਲ ਇੱਕ ਇੱਕ ਅੱਖਰ ਹਰ ਇੱਕ ਬੁਲਾਰੇ ਦਾ ਸੁਣਿਆ। ਇਹੋ ਹੀ ਬੁਲਾਰੇ ਦਾ ਵੀ ਪ੍ਰਭਾਵ ਹੁੰਦਾ ਤੇ ਸੁਣਨ ਵਾਲੇ ਦਾ ਵੀ ਹੁੰਦਾ ਕਿ ਬੜੇ ਧਿਆਨ ਦੇ ਨਾਲ ਪੇਸ਼ੈਂਸਲੀ ਇਹਨਾਂ ਨੇ ਇਹ ਸਾਰਾ ਜਿਹੜਾ ਅੱਜ ਦਾ ਸੈਮੀਨਾਰ ਅਟੈਂਡ ਕੀਤਾ। ਸੋ ਇਹਦੇ ਸੰਬੰਧ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੀ ਵੀ ਪਵਿੱਤਰ ਯਾਦ ਨੂੰ ਨਾਲ ਹੀ ਸ਼ਾਮਲ ਕੀਤਾ ਗਿਆ। ਤੇ ਕੱਲ੍ਹ ਤੋਂ ਕਲਗੀਧਰ ਪਾਤਸ਼ਾਹ ਜੀ ਨੂੰ ਜਿਹੜੀ ਗੁਰਿਆਈ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ, ਉਹਦੇ ਸ੍ਰੀ ਅਖੰਡ ਪਾਠ ਸਾਹਿਬ ਅੰਮ੍ਰਿਤ ਵੇਲੇ ਪ੍ਰਾਰੰਭ ਹੋਣਗੇ ਗੁਰਦੁਆਰਾ ਭੋਰਾ ਸਾਹਿਬ ਵਿਖੇ, ਜਿਹੜੇ 23 ਨੂੰ ਅੰਮ੍ਰਿਤ ਵੇਲੇ ਅਖੰਡ ਪਾਠਾਂ ਦੇ ਭੋਗ ਤੇ ਫਿਰ ਵੱਖ-ਵੱਖ ਜਿਹੜੇ ਸਾਡੇ ਵਿਦਵਾਨ ਕਥਾਕਾਰ ਆ, ਉਹ ਉੱਥੇ ਕਥਾ ਕਰਨਗੇ। ਫਿਰ ਵੱਖ-ਵੱਖ ਸਾਡੇ ਜਿਹੜੇ ਰਾਗੀ ਆ ਉਹ
ਦੇਖੋ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਤੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਵਧਾਈ ਪੇਸ਼ ਕਰਦਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ 350 ਸਾਲਾ ਲਾਸਾਨੀ ਸ਼ਹਾਦਤ ਹੈ, ਜਿਹਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ ਵੀ ਸ਼ਹਾਦਤ ਹੋਈ, ਉਹ ਸਾਰੇ ਇਤਿਹਾਸ ਨੂੰ ਆਪਣੀ ਨਵੀਂ ਪੀੜ੍ਹੀ ਤੱਕ ਪਹੁੰਚਾਉਣ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ।
ਔਰ اج جیہڑا ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਉਸ ਸ਼ਹਿਰ ਦੇ ਵਿੱਚ ਜਿਹੜਾ ਆਪ ਗੁਰੂ ਤੇਗ ਬਹਾਦਰ ਸਾਹਿਬ ਨੇ ਸਥਾਪਿਤ ਕੀਤਾ ਸੀ ਔਰ ਜਿਸ ਧਰਤੀ ਦੇ ਉੱਤੇ ਆ ਕੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਸੀ ਔਰ ਇਸੇ ਹੀ ਧਰਤੀ ਦੇ ਉੱਤੇ ਗੁਰੂ ਸਾਹਿਬ ਨੇ ਫੈਸਲਾ ਲੈ ਕੇ ਤੇ ਸ਼ਹਾਦਤ ਵਾਸਤੇ ਗਏ ਸੀ ਔਰ ਇਸੇ ਧਰਤੀ ਦੇ ਉੱਤੇ ਭਾਈ ਜੈਤਾ ਜੀ ਸੀਸ ਲੈ ਕੇ ਵਾਪਸ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚੇ ਸੀ। ਉਸ ਮਹਾਨ ਧਰਤੀ ਦੇ ਉੱਤੇ ਅੱਜ ਜਿਹੜਾ ਸੈਮੀਨਾਰ ਹੋਇਆ, ਮੈਂ ਸਮਝਦਾ ਕਿ ਇਹਦਾ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਨੂੰ ਦੁਨੀਆ ਦੇ ਵਿੱਚ ਇੱਕ ਚੰਗਾ ਸੁਨੇਹਾ ਜਿਹੜਾ ਉਹ ਜਾਏਗਾ, ਕਿਉਂਕਿ ਇਸ ਸ਼ਹਾਦਤ ਦੇ ਬਹੁਤ ਵੱਡੇ ਮਾਇਨੇ ਆ। ਜਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਬੇਇਨਸਾਫੀ ਦੇ ਖਿਲਾਫ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਹੀ ਲੈ ਕੇ ਆਵਾਜ਼ ਸਾਰੇ ਗੁਰੂ ਸਾਹਿਬਾਨ ਨੇ ਬੁਲੰਦ ਕੀਤੀ, ਜਾਤ ਪਾਤ ਦੇ ਖਿਲਾਫ ਵੀ, ਊਚ ਨੀਚ ਦੇ ਖਿਲਾਫ ਵੀ, ਛੂਆਛਾਤ ਦੇ ਖਿਲਾਫ ਵੀ। ਪਰ ਜੋ ਨਿਵੇਕਲੀ ਉਦਾਹਰਣ ਗੁਰੂ ਤੇਗ ਬਹਾਦਰ ਸਾਹਿਬ ਦੀ ਸੀ, ਜਿਹਦੇ ਬਾਰੇ ਅੱਜ ਵਿਦਵਾਨਾਂ ਨੇ ਹਿਸਟੋਰੀਕਲੀ ਰੈਫਰੈਂਸ ਦੇ ਕੇ ਵਿਸਥਾਰ ਦੇ ਵਿੱਚ ਚਾਨਣਾ ਪਾਇਆ, ਇਸ ਤਰ੍ਹਾਂ ਦੀ ਦੁਨੀਆ ਦੇ ਵਿੱਚ ਮਿਸਾਲ ਜਿਹੜੀ ਆ ਉਹ ਨਹੀਂ ਮਿਲਦੀ ਕਿ ਧਰਮ ਦੀ ਆਜ਼ਾਦੀ ਵਾਸਤੇ, ਇੱਕ ਦੂਜੇ ਧਰਮ ਦੀ ਹੋਂਦ ਨੂੰ ਬਚਾਉਣ ਵਾਸਤੇ ਗੁਰੂ ਸਾਹਿਬ ਅੱਗੇ ਆਏ ਔਰ ਆਪ ਜਾ ਕੇ ਦਿੱਲੀ ਸ਼ਹਾਦਤ ਦਿੱਤੀ। ਇਹ ਜਿਹੜਾ ਇਤਿਹਾਸ ਹੈ, ਇਹ ਸੈਕੂਲਰਿਜ਼ਮ ਦਾ ਇੱਕ ਸਿਖਰ ਹੈ, ਜਿਹਨੂੰ ਸਾਰੀ ਦੁਨੀਆ ਦੇ ਵਿੱਚ ਮੈਂ ਸਮਝਦਾ ਕਿ ਪ੍ਰਚਾਰਨ ਦੀ ਬਹੁਤ ਵੱਡੀ ਲੋੜ ਹੈ। ਲੋਕੀ ਹਿਊਮਨ ਰਾਈਟਸ ਦੀ ਗੱਲ ਕਰਦੇ ਆ, ਉਹ ਕਨਸੈਪਟ ਜਿਹੜਾ ਕਾਫੀ ਬਾਅਦ ਡੈਮੋਕ੍ਰੇਸੀ ਦੇ ਵਿੱਚ ਆਇਆ, ਪਰ ਇਹ ਤਾਂ ਸਦੀਆਂ ਪਹਿਲਾਂ, 350 ਸਾਲ ਪਹਿਲਾਂ ਗੁਰੂ ਸਾਹਿਬ ਨੇ ਦੁਨੀਆ ਨੂੰ ਦੱਸ ਦਿੱਤਾ ਸੀ ਕਿ ਕਿਸ ਤਰ੍ਹਾਂ ਦੀ ਸੈਕੂਲਰਿਜ਼ਮ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦੀ ਸਾਰਿਆਂ ਨੂੰ ਧਰਮ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਹਰ ਬੰਦੇ ਦਾ ਹੱਕ ਹੈ ਕਿ ਜਿਹੜੇ ਧਰਮ ਨੂੰ ਚਾਹੇ ਉਸ ਧਰਮ ਨੂੰ ਮੰਨੇ, ਉਸ ਧਰਮ ਦੇ ਵਿੱਚ ਆਪਣਾ ਜੀਵਨ ਬਤੀਤ ਕਰੇ। ਇਹ ਬਹੁਤ ਵੱਡੀਆਂ ਉਦਾਹਰਨਾਂ। ਸੋ ਜਦੋਂ ਵੀ ਦਿਨ ਮਨਾਉਂਦੇ ਆ, ਉਹਦਾ ਮਕਸਦ ਇਹੀ ਹੁੰਦਾ। ਸੋ ਅੱਜ ਦਾ ਇਹ ਸੈਮੀਨਾਰ ਮੈਂ ਸਮਝਦਾ ਕਿ ਉਸ ਪੱਖ ਤੋਂ ਬਹੁਤ ਜਿਹੜਾ ਪਰਪੱਕ ਹੋਇਆ। ਮੈਂ ਪ੍ਰਿੰਸੀਪਲ ਸਾਹਿਬ ਜਿਹੜੇ ਖਾਲਸਾ ਕਾਲਜ, ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ ਸੰਸਥਾ ਬਣੀ ਹੈ, ਇਹਨਾਂ ਦੇ ਸਾਰੇ ਸਟਾਫ ਨੂੰ ਵੀ ਔਰ ਜਿੰਨੇ ਵਿਦਵਾਨ ਆਏ ਆ, ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਬਹੁਤ ਅੱਛਾ ਇੱਕ ਮੀਨਿੰਗਫੁਲ ਸੈਮੀਨਾਰ ਜਿਹੜਾ ਅੱਜ ਹੋਇਆ।